ਹੈਲੋ ਦੋਸਤੋ, ਕਿਵੇਂ ਹੋ ਤੁਸੀਂ? ਅੱਜ ਮੈਂ ਤੁਹਾਡੇ ਨਾਲ ਇੱਕ ਬਿਲਕੁਲ ਅਲੱਗ ਔਰ ਮੇਰੀ ਸਮਝ ਦੇ ਅਨੁਸਾਰ ਇੱਕ ਸੰਵੇਦਨਸ਼ੀਲ ਵਿਸ਼ਾ ਡਿਸਕਸ ਕਰਨ ਜਾ ਰਿਹਾ। ਦੇਖੋ, ਜਿਹੜਾ ਵਿਸ਼ਾ ਹੈ ਉਹ ਹੈ ਆਪਣੀ ਮਾਤ ਭਾਸ਼ਾ ਨਾਲ ਸੰਬੰਧਿਤ, ਪੰਜਾਬੀ ਭਾਸ਼ਾ। ਜਿਹੜੀ ਆਪਣੀ ਮਾਤ ਭਾਸ਼ਾ ਹੈ, ਉਹ ਉਹਦਾ ਜਿਹੜਾ ਗ੍ਰਾਫ ਹੈ ਉਹ ਗਿਰਦਾ ਜਾ ਰਿਹਾ ਡੇ ਬਾਈ ਡੇ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਪੰਜਾਬ 'ਚ ਰਹਿੰਦੇ ਹਾਂ ਔਰ ਪੰਜਾਬੀ ਬਾਰੇ ਆਪਾਂ ਧਿਆਨ ਕਰ ਨਹੀਂ ਰਹੇ। ਇਹਦੀ ਬਕਾਇਦਾ ਇੱਕ ਐਗਜ਼ਾਮਪਲ ਦੇ ਕੇ, ਉਦਾਹਰਨਾਂ ਦੇ ਕੇ ਮੈਂ ਗੱਲ ਕਰੂੰਗਾ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਆਪਾਂ ਪੰਜਾਬ 'ਚ ਰਹਿੰਦੇ ਹਾਂ ਤਾਂ ਆਪਾਂ ਨੂੰ ਪੰਜਾਬੀ 'ਚ ਬੋਲਣ, ਪੰਜਾਬੀ ਓ ਬੋਲਣੀ ਆਪਾਂ, ਪੰਜਾਬੀ ਓ ਲਿਖਣੀ ਹੈ, ਪੰਜਾਬੀ ਓ ਸਮਝਣੀ ਹੈ। ਤਾਂ ਦੂਸਰੀਆਂ ਭਾਸ਼ਾਵਾਂ ਦਾ ਐਡਾ ਜ਼ਿਆਦਾ ਰੋਲ ਨਹੀਂ ਰਹਿ ਜਾਂਦਾ। ਚਲੋ ਮੰਨਿਆ ਕਿ ਕੁਛ ਕੋਰਸਿਸ ਇਸ ਤਰ੍ਹਾਂ ਦੇ ਹੈਗੇ ਨੇ ਵੀ ਆਪਣਾ ਦੂਸਰੀਆਂ ਭਾਸ਼ਾਵਾਂ ਤੋਂ ਬਿਨਾਂ ਗੁਜ਼ਾਰਾ ਨਹੀਂ ਹੈਗਾ। ਜਿਵੇਂ ਮੰਨ ਲਓ ਇੰਗਲਿਸ਼ ਹੈ, ਇੰਗਲਿਸ਼ ਇੱਕ ਚਲੋ ਇੰਟਰਨੈਸ਼ਨਲ ਲੈਂਗੁਏਜ ਹੈ। ਆਪਾਂ ਨੂੰ ਬਹੁਤ ਸਾਰੇ ਕੋਰਸਿਸ ਇਸ ਤਰ੍ਹਾਂ ਦੇ ਨੇ, ਜਿਵੇਂ ਹੁਣ ਮੰਨ ਲਓ ਇੰਜੀਨੀਅਰਿੰਗ ਕਰਨੀ ਹੈ ਜਾਂ ਐਮ ਬੀ ਬੀ ਐਸ ਕਰਨੀ ਹੈ, ਐਮ ਡੀ ਕਰਨੀ ਹੈ ਜਾਂ ਮੈਨੇਜਮੈਂਟ ਕੋਰਸਿਸ ਕਰਨੇ ਨੇ, ਤਾਂ ਉੱਥੇ ਚਲੋ ਲੋੜ ਹੈ। ਆਪਾਂ ਇਹ ਨਹੀਂ ਕਹਿੰਦੇ ਵੀ ਇੰਗਲਿਸ਼ ਦੀ ਲੋੜ ਨਹੀਂ ਹੈ, ਲੋੜ ਹੈ ਇੰਗਲਿਸ਼ ਦੀ। ਤੁਹਾਨੂੰ ਕੰਪੀਟੀਟਿਵ ਐਗਜ਼ਾਮ ਦੇਣੇ ਨੇ, ਉਹ ਉਹਦੇ 'ਚ ਕਾਫੀ ਵੱਡਾ ਰੋਲ ਹੈ ਵੀ ਇੰਗਲਿਸ਼ ਸਿੱਖੋ। ਪਰ ਇੰਗਲਿਸ਼ ਨੂੰ ਇੰਨਾ ਜ਼ਿਆਦਾ ਰੋਜ਼ਮੱਰਾ ਜ਼ਿੰਦਗੀ ਦੇ ਵਿੱਚ ਪ੍ਰੈਕਟੀਲੀ ਪ੍ਰੈਕਟੀਕਲੀ ਲੈ ਕੇ ਆਉਣਾ, ਮੈਂ ਨਹੀਂ ਸਮਝਦਾ ਕਿ ਇਹ ਆਪਣੇ ਵਾਸਤੇ ਸਹੀ ਹੈ। ਦੇਖੋ, ਆਪਾਂ ਆਮ ਐਗਜ਼ਾਮਪਲਸ ਮਿਲਦੀਆਂ ਨੇ ਸਮਾਜ 'ਚੋਂ ਆਪਣੇ ਵੀ ਆਮ ਤੌਰ 'ਤੇ ਮਾਵਾਂ ਆਪਣੀਆਂ ਭੈਣਾਂ ਇਹ ਬੋਲਦੀਆਂ ਨੇ ਵੀ ਬੇਟਾ, ਆਹ ਖਾਣਾ ਫਿਨਿਸ਼ ਕਰੋ, ਹੈਂਡ ਵਾਸ਼ ਕਰਕੇ ਆਓ, ਆਹ ਸਿਪ ਲਓ ਇਹਦੇ ਦੋ, ਐਂ ਕਰੋ। ਯਾਨੀ ਦੇਖੋ, ਆਪਾਂ ਪੰਜਾਬੀ ਬੋਲਦੇ ਹਾਂ, ਕਿੰਨਾ ਵਧੀਆ ਲੱਗਦਾ ਪੰਜਾਬੀ, ਕਿੰਨੀ ਵਧੀਆ ਭਾਸ਼ਾ ਹੈ। ਦੇਖੋ, ਆਪਣੀ ਮਾਂ ਹੈ। ਦੇਖੋ, ਆਪਾਂ ਕਿੱਡੇ ਵੱਡੇ ਮਰਜ਼ੀ ਅਹੁਦੇ 'ਤੇ ਪਹੁੰਚ ਜਾਈਏ, ਬੰਦਾ ਆਪਣੀ ਮਾਂ ਨੂੰ ਕਦੇ ਨਹੀਂ ਭੁੱਲਦਾ ਹੁੰਦਾ। ਤੁਸੀਂ ਆਈ ਪੀ ਐਸ ਬਣ ਗਏ, ਆਈ ਏ ਐਸ ਬਣ ਗਏ, ਕੈਬਨਿਟ ਸੈਕਟਰੀਏਟ ਬਣ ਗਏ, ਅਤੇ ਯਾਨੀ ਪਰ ਉਹਦੀ ਮਾਂ ਤਾਂ ਉਹੀ ਰਹੂਗੀ। ਹੁਣ ਇਸੇ ਤਰ੍ਹਾਂ ਹੀ ਜਿਹੜੀ ਆਪਣੀ ਪੰਜਾਬੀ ਭਾਸ਼ਾ ਹੈ, ਪੰਜਾਬੀ ਆਪਣੀ ਜਿਹੜੀ ਇੰਨੀ ਪਿਆਰੀ ਮਿੱਠੀ ਜ਼ੁਬਾਨ ਹੈ, ਉਹ ਜੋ ਆਪਾਂ ਉਹਨੂੰ ਭੁੱਲ ਗਏ। ਆਪਾਂ ਗੱਲਾਂ ਹੁਣ ਮੰਨ ਲਓ ਕਿਸੇ ਸਕੂਲ 'ਚ ਜਾਂਦੇ ਹਾਂ, ਆਪਾਂ ਉੱਥੇ ਹਿੰਦੀ ਬੋਲਣ ਲੱਗ ਜਾਂਦੇ ਹਾਂ।
ਅਤੇ ਆਪਾਂ ਕਿਤੇ ਹੁਣ ਇੰਗਲਿਸ਼ ਦਾ ਆਪਾਂ ਆਪਣੇ ਮਨ 'ਚ ਹੁੰਦਾ ਵੀ ਬੱਚਾ ਇੰਗਲਿਸ਼ ਪੜਾਕ ਪੜਾਕ ਬੋਲੇ। ਮੰਨ ਲਓ ਬੋਲਣ ਲੱਗ ਗਿਆ ਇੰਗਲਿਸ਼, ਉਹ ਕੀ ਆਪਾਂ ਕੀ ਆਊਟਪੁੱਟ ਆਊਗੀ ਆਪਣੀ? ਮੰਨ ਲਓ ਕੀ ਆਪਾਂ ਨੇ ਸਾਬਤ ਕਰਤਾ ਵੀ ਆਪਣੇ ਹੱਥ 'ਚ ਕੀ ਇਹੋ ਜਿਹਾ ਕਿਲ੍ਹਾ ਫਤਿਹ ਕਰ ਲਿਆ ਆਪਾਂ ਨੇ ਵੀ ਅੰਗਰੇਜ਼ੀ ਬੋਲਣ ਲੱਗ ਗਿਆ ਜੀ। ਦੇਖੋ, ਆਪਾਂ ਨੇ ਛੋਟੀ ਜਿਹੀ ਇਹਦੀ ਐਗਜ਼ਾਮਪਲ ਮੈਂ ਲੈਣੀ ਚਾਹੂੰਗਾ ਵੀ ਮੰਨ ਲਓ ਬੱਚੇ ਨੂੰ ਆਪਾਂ ਪੜ੍ਹਾ ਰਹੇ ਹਾਂ, ਇੰਗਲਿਸ਼ 'ਤੇ ਬਹੁਤ ਜ਼ੋਰ ਦੇ ਰਹੇ ਹਾਂ, ਠੀਕ ਹੈ, ਇੰਗਲਿਸ਼ ਪੜ੍ਹ ਗਿਆ ਉਹ। ਦੇਖੋ, ਹੁਣ ਆਪਾਂ ਉਹਨੂੰ ਇੱਕ ਐਸਾ ਪਲੇਟਫਾਰਮ ਦੇ ਤਾ ਵੀ ਇੰਗਲਿਸ਼ ਇਹ ਬੋਲਣੀ ਹੈ ਤੁਹਾਨੇ, ਇੰਗਲਿਸ਼ ਇਹ ਸਮਝਣੀ ਹੈ, ਇੰਗਲਿਸ਼ ਇਹ ਲਿਖਣੀ ਹੈ, ਬਈ ਫਲੂਐਂਟਲੀ ਤੁਸੀਂ ਇੰਗਲਿਸ਼ ਬੋਲੋ। ਹੁਣ ਉਹਨੇ ਰਹਿਣਾ ਮੰਨ ਲਓ ਪੰਜਾਬ 'ਚ ਹੈ, ਹੁਣ ਉਹਨੂੰ ਬੱਚੇ ਨੂੰ ਮੰਨ ਲਓ ਦੁਕਾਨ 'ਤੇ ਆਪਾਂ ਕਹਿੰਦੇ ਹਾਂ ਵੀ ਬੇਟਾ ਆਹ ਚੀਜ਼ ਲਿਆ, ਹੁਣ ਸੌ ਰੁਪਈਆ ਦੇ ਤਾ ਵੀ ਜਾ ਭਾਈ ਆਹ ਚੀਜ਼ ਲੈ ਲਈ। ਹੁਣ ਮੰਨ ਲਓ ਸਿਕਸਟੀ ਫਾਈਵ ਦੀ ਕੋਈ ਪੈਂਹਠ ਰੁਪਏ ਦੀ ਚੀਜ਼ ਹੋ ਗਈ। ਹੁਣ ਇਹਨੂੰ ਬੱਚੇ ਨੂੰ ਸਿਕਸਟੀ ਫਾਈਵ ਦਾ ਪਤਾ ਹੁਣ ਉੱਧਰੋਂ ਦੁਕਾਨਦਾਰ ਨੂੰ ਸਿਕਸਟੀ ਫਾਈਵ ਦਾ, ਉਹਨੂੰ ਪੈਂਹਠ ਦਾ ਪਤਾ ਹੈ, ਯਾਨੀ ਉਹ ਕੋਈ ਤਾਲਮੇਲ ਹੀ ਨਹੀਂ ਬੈਠਦਾ ਹੈ। ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਵੀ ਇੰਗਲਿਸ਼ ਸਿੱਖੋ ਨਾ, ਇੰਗਲਿਸ਼ ਸਿੱਖੋ ਤੁਸੀਂ, ਬਹੁਤ ਵਧੀਆ ਗੱਲ ਹੈ, ਲੈਂਗੁਏਜ ਹੈ, ਇੰਟਰਨੈਸ਼ਨਲ ਲੈਂਗੁਏਜ ਹੈ, ਬਹੁਤ ਸਾਰੇ ਐਗਜ਼ਾਮਸ ਦੇ ਵਿੱਚ ਕੰਮ ਆਉਂਦੀ ਹੈ ਆਪਾਂ ਨੂੰ, ਆਪਾਂ ਨੂੰ ਰੂਟੀਨ ਲਾਈਫ 'ਚ ਵੀ ਆਪਾਂ ਯੂਜ਼ ਕਰਦੇ ਹਾਂ, ਪੜ੍ਹਾਉਂਦੇ ਹਾਂ, ਪੜ੍ਹਨ ਪੜ੍ਹਾਉਣ 'ਚ, ਸਿੱਖਿਆ ਪ੍ਰਣਾਲੀ ਦੇ ਵਿੱਚ ਇਹਦਾ ਯੂਜ਼ ਹੈ। ਪਰ ਨਾਲ ਦੀ ਨਾਲ ਬੱਚੇ ਨੂੰ ਆਪਾਂ ਨੂੰ ਗਾਈਡ ਕਰਨਾ ਚਾਹੀਦਾ ਵੀ ਬੇਟਾ ਸਿਕਸਟੀ ਫਾਈਵ ਜਿਹੜੇ ਹੁੰਦੇ ਨੇ ਪੈਂਹਠ ਹੁੰਦੇ ਨੇ, ਵੀ ਪੈਂਤੀ ਜਿਹੜੇ ਹੁੰਦੇ ਨੇ, ਜਿਹਨੂੰ ਥਰਟੀ ਫਾਈਵ ਤੁਸੀਂ ਬੋਲਦੇ ਆ, ਉਹ ਪੈਂਤੀ ਹੁੰਦੇ ਨੇ। ਤਾਂ ਇਸ ਤਰ੍ਹਾਂ ਜਿਹੜੀ ਮਾਤ, ਮੇਰਾ ਬੋਲਣ ਦਾ ਮਤਲਬ ਇਹ ਹੈ ਕਿ ਮਾਤ ਭਾਸ਼ਾ ਨੂੰ ਆਪਾਂ ਨੂੰ ਭੁੱਲਣਾ ਨਹੀਂ ਚਾਹੀਦਾ। ਦੇਖੋ ਹੁਣ ਘੱਟ, ਦੇਖੋ ਕਿਵੇਂ ਇਹਦਾ ਰੋਲ ਕਿਵੇਂ ਘੱਟ ਰਿਹਾ। ਦੇਖੋ ਤੁਸੀਂ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਇਹਦੀ ਹੋਰ ਮੈਂ ਡਿਸਕਸ ਕਰਨੀ ਚਾਹੂੰਗਾ। ਮੈਂ ਨਾ ਬਤੌਰ ਪੇਸ਼ੇ ਤੋਂ ਇੱਕ ਬਾਈ ਪ੍ਰੋਫੈਸ਼ਨ ਮੈਂ ਟੀਚਰ ਹਾਂ। ਮੈਨੇ ਕੱਲ੍ਹ ਆਪਣੇ ਸਕੂਲ ਦੇ ਵਿੱਚ ਬੱਚਿਆਂ ਨੂੰ ਇਹ ਪੁੱਛਿਆ, ਸਾਡੇ ਨਾ ਇੱਕ ਸਲਾਈਡ ਆਉਂਦੀ ਹੈ ਸਵੇਰੇ, ਉਹਦੇ ਵਿੱਚ ਨਾ ਇੱਕ ਕੁਐਸਚਨ ਸੀ ਵੀ ਪੰਜਾਬੀ ਦੇ ਕਿਹੜੇ ਕਿਹੜੇ ਅਖਬਾਰ ਨੇ, ਵੀ ਉਹਨਾਂ ਦੇ ਅਖਬਾਰਾਂ ਦੇ ਨਾਮ ਦੱਸੋ। ਤਾਂ ਉਹ ਬੱਚੇ ਮੇਰੇ ਮੂੰਹ ਨੂੰ ਦੇਖਣ ਵੀ ਪੰਜਾਬੀ ਦੇ ਕਿਹੜੇ ਅਖਬਾਰ ਆਉਂਦੇ ਨੇ, ਕਿਉਂਕਿ ਹੁਣ ਫਿਰ ਮੈਨੇ ਉਹਨਾਂ ਨੂੰ ਪੁੱਛਿਆ ਬਈ ਕਿਹਨਾਂ ਕਿਹਨਾਂ ਦੇ ਘਰੇ ਅਖਬਾਰ ਆਉਂਦਾ, ਤਾਂ ਪੂਰੇ ਸਕੂਲ ਦੇ ਵਿੱਚੋਂ ਕਿਸੇ ਇੱਕ ਬੱਚੇ ਨੇ ਵੀ ਇਹ ਨਹੀਂ ਕਿਹਾ ਵੀ ਸਾਡੇ ਘਰੇ ਅਖਬਾਰ ਆਉਂਦਾ। ਫਿਰ ਮੈਨੇ ਇਹ ਪੁੱਛਿਆ ਵੀ ਕਿਸੇ ਦੇ ਆਂਢ ਗੁਆਂਢ 'ਚ ਆਉਂਦਾ ਹੋਵੇ ਜਾਂ ਦੁਕਾਨਾਂ 'ਤੇ, ਜਿਵੇਂ ਹੁਣ ਪਹਿਲਾਂ ਹੁਣ ਜਿਵੇਂ ਨਾਈ ਦੀ ਦੁਕਾਨ 'ਤੇ ਜਾਂਦੇ ਆਪਾਂ ਜਾਂ ਪਰਚੂਨ ਦੀ ਦੁਕਾਨ 'ਤੇ, ਬੰਦਾ ਅਖਬਾਰ ਲੈ ਕੇ ਪੜ੍ਹ ਲੈਂਦਾ ਸੀ। ਚਲੋ ਮੈਂ ਥੋੜ੍ਹਾ ਜਿਹਾ ਉਹਦੇ ਬਾਰੇ ਇੰਟਰੋਡਕਸ਼ਨ ਦਿੱਤੀ ਵੀ ਬੇਟੇ ਜਿਹੜੇ ਅਖਬਾਰ ਹੁੰਦੇ ਨੇ ਕੀ ਹੁੰਦੇ ਨੇ, ਵੀ ਇਹਦੇ 'ਚ ਰੋਜ਼ਮੱਰਾ ਦੀਆਂ ਜਿਹੜੀਆਂ ਕੋਈ ਘਟਨਾਵਾਂ ਹੁੰਦੀਆਂ ਨੇ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ, ਵੀ ਪੰਜਾਬੀ ਦੇ ਜਿਹੜੇ ਮਸ਼ਹੂਰ ਅਖਬਾਰ ਨੇ ਵੀ ਉਹ ਜਿਵੇਂ ਪੰਜਾਬੀ ਟ੍ਰਿਬਿਊਨ ਹੋ ਗਿਆ ਜਾਂ ਅਜੀਤ ਹੋ ਗਿਆ ਜਾਂ ਜਗਬਾਣੀ ਹੋ ਗਿਆ।
ਇਸ ਤਰ੍ਹਾਂ ਦੀ ਮੈਂ ਚਲੋ ਉਹਨੂੰ ਦੱਸਿਆ ਅਤੇ ਮੈਂ ਹੁਣ ਕੋਸ਼ਿਸ਼ ਕਰੂੰਗਾ ਵੀ ਮੈਂ ਚਲੋ ਅਖਬਾਰ ਵੀ ਸਕੂਲ 'ਚ ਲਗਵਾਊਂਗਾ ਮੈਂ। ਅਤੇ ਯਾਨੀ ਕਹਿਣ ਦਾ ਮਤਲਬ ਹੈ ਜਦੋਂ ਅਖਬਾਰ ਇੰਨੇ ਘੱਟ ਗਏ, ਇੱਕ ਦਿਨ ਮੇਰੀ ਬਲਕਿ ਉਹਦੇ ਨਾਲ ਵੀ ਗੱਲ ਹੋਈ, ਅਖਬਾਰ ਜਿਹੜਾ ਵੰਡਣ ਵਾਲਾ ਉਹ ਕਹਿੰਦੇ ਵੀ ਮਾ ਵੀ ਮਾਸਟਰ ਜੀ, ਮੇਰੇ ਕੋਲ ਪਹਿਲਾਂ ਲਗਭਗ ਤਿੰਨ ਸੌ ਅਖਬਾਰ ਸੁੱਟਦਾ ਮੈਂ ਸਵੇਰੇ, ਕਹਿੰਦੇ ਹੁਣ ਮੇਰੇ ਕੋਲ ਸਿਰਫ ਯਾਨੀ ਲਗਭਗ ਪੰਜਾਹ ਕੁ ਅਖਬਾਰ ਸਿੱਟ ਰਿਹਾ ਮੈਂ, ਉਹ ਵੀ ਅਲੱਗ ਅਲੱਗ, ਕੋਈ ਇੰਗਲਿਸ਼ ਦਾ ਲੈ ਰਿਹਾ, ਕੋਈ ਹਿੰਦੀ ਦਾ ਲੈ ਰਿਹਾ, ਕੋਈ ਪੰਜਾਬੀ ਦਾ ਲੈ ਰਿਹਾ। ਕਹਿੰਦੇ ਜਿਹੜੇ ਪੰਜਾਹ ਬੰਦੇ ਨੇ, ਜਿਨ੍ਹਾਂ ਦੇ ਘਰੇ ਮੈਂ ਪੰਜਾਹ ਬੰਦਿਆਂ ਦੇ ਅਖਬਾਰ ਸਿੱਟਦਾ, ਉਹ ਸਿਰਫ ਉਹਦੇ 'ਚੋਂ ਪੈਂਤੀ, ਜਿਹੜੇ ਪੈਂਤੀ ਬੰਦੇ ਨੇ ਉਹ ਟੀਚਰ ਪੜ੍ਹ ਰਹੇ ਨੇ। ਵੀ ਟੀਚਰਸ ਤੋਂ ਇਲਾਵਾ ਬਾਕੀ ਸਾਰੇ, ਯਾਨੀ ਪੂਰੇ ਏਰੀਏ 'ਚ, ਮੈਂ ਸ਼ਹਿਰ ਦੇ ਅੰਦਰ ਰਹਿਣਾ ਉਰੇ ਮਾਲੇਰਕੋਟਲਾ, ਅਤੇ ਉੱਥੇ ਸਿਰਫ ਪੰਦਰਾਂ ਬੰਦੇ ਬੰਦੇ ਦੂਸਰੇ ਪੜ੍ਹ ਰਹੇ ਨੇ, ਪੈਂਤੀ ਟੀਚਰਸ ਪੜ੍ਹ ਰਹੇ ਨੇ। ਯਾਨੀ ਤੁਸੀਂ ਦੇਖੋ ਜਦੋਂ ਆਪਾਂ ਨੂੰ, ਅੱਛਾ, ਅਖਬਾਰਾਂ ਦੇ ਵਿੱਚ ਵੀ ਮੈਂ ਦੇਖਿਆ ਜਿਹੜੀ ਪੰਜਾਬੀ ਦੇ ਲਫ਼ਜ਼ ਨੇ ਉਹਨਾਂ ਦੀ ਥੋੜ੍ਹੀ ਜਿਹੀ ਗਿਣਤੀ ਘੱਟਦੀ, ਹੋਰ ਭਾਸ਼ਾਵਾਂ ਦਾ ਰਲਾਅ ਹੋ ਰਿਹਾ। ਉਹ ਕਾਰਨ ਇਹੀ ਹੈ ਵੀ ਜਦੋਂ ਆਪਾਂ ਪੰਜਾਬੀ ਨੂੰ ਯੂਜ਼ ਨਹੀਂ ਕਰ ਰਹੇ, ਆਪਾਂ ਲਿਖ ਨਹੀਂ ਰਹੇ। ਹੁਣ ਚਿੱਠੀਆਂ ਦਾ ਰੁਝਾਨ ਘੱਟ ਗਿਆ। ਪਹਿਲਾਂ ਜਿਵੇਂ ਹੁਣ ਆਪਣਾ ਕੋਈ ਭੈਣ ਭਰਾ ਬਾਹਰ ਗਿਆ ਹੁੰਦਾ ਸੀ, ਕੋਈ ਫੌਜ 'ਚ ਸੀ ਜਾਂ ਕਿਸੇ ਗੈਰ ਮੁਲਕ 'ਚ ਗਿਆ ਹੋਇਆ ਸੀ, ਦੂਸਰੇ ਵਿਦੇਸ਼ 'ਚ, ਚਿੱਠੀਆਂ ਲਿਖਣ ਦਾ ਰਿਵਾਜ਼ ਸੀ, ਉਹ ਹੁਣ ਬਿਲਕੁਲ ਹੀ ਖਤਮ ਹੋ ਗਿਆ। ਯਾਨੀ ਮੇਰੀ ਸਾਰੇ ਭੈਣ ਭਰਾਵਾਂ ਨੂੰ ਇਹ ਗੁਜ਼ਾਰਿਸ਼ ਸੀ ਕਿ ਆਪਣੇ ਬੱਚੇ ਨੂੰ ਤੁਸੀਂ ਪੜ੍ਹਾਓ, ਵਧੀਆ ਗੱਲ ਹੈ, ਅੱਛੀ ਗੱਲ ਹੈ, ਇੰਗਲਿਸ਼ ਪੜ੍ਹਾਓ, ਪਰ ਉਹਨੂੰ ਘਰ ਦਾ ਮਾਹੌਲ ਆਪਾਂ ਇਸ ਤਰ੍ਹਾਂ ਦਾ ਬਣਾ ਕੇ ਰੱਖੀਏ ਕਿ ਉਹਨੂੰ ਆਪਣੀ ਮਾਤ ਭਾਸ਼ਾ ਨਾਲੋਂ ਅਲੱਗ ਨਾ ਹੋਣ ਦਈਏ। ਉਹਨੂੰ ਗਾਈਡ ਕਰੀਏ ਵੀ ਜਿਹੜਾ ਬੇਟਾ ਤੁਸੀਂ ਆਹ ਅੰਗਰੇਜ਼ੀ 'ਚ ਕਹਿੰਦੇ ਹੋ, ਇਹਨੂੰ ਪੰਜਾਬੀ 'ਚ ਆਹ ਕਹਿੰਦੇ ਨੇ। ਉਹਨੂੰ ਕਾਊਂਟਿੰਗ ਹੈ, ਨਾਲ ਪੰਜਾਬੀ 'ਚ ਵੀ ਗਾਈਡ ਕਰੀਏ ਆਪਾਂ। ਤਾਂ ਇਹ ਮੇਰੀ ਬੇਨਤੀ ਸੀ, ਜਿੱਥੇ ਜਿੱਥੇ ਵੀ ਪੰਜਾਬੀ ਸਰੋਤੇ ਬੈਠੇ ਨੇ ਤਾਂ ਉਹ ਸਾਰੇ ਪਲੀਜ਼ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਲਾਈਕ ਕਰਿਓ ਔਰ ਆਪਣੇ ਕਮੈਂਟਸ ਵੀ ਦਈਓ ਅਤੇ ਹੋਰ ਇਸ ਤਰ੍ਹਾਂ ਦੀਆਂ ਆਪਾਂ ਵੀਡੀਓਜ਼ ਬਣਾ ਸਕੀਏ। ਅਤੇ ਜਿਹੜੇ ਮੇਰੇ ਦੋਸਤ, ਮੇਰੇ ਵੀਰ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਨੇ ਤਾਂ ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਉਹ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨ। Thanks.